ਹਾਂਜੀ, ਤੇ ਗੁੱਡ ਮਾਰਨਿੰਗ ਪਹਿਲਾਂ ਤਾਂ ਸਾਰਿਆਂ ਨੂੰ। ਬਈ ਮੋੜ ਤੇ ਆ ਗਏ, ਜਿਮ ਚੱਲੇ ਆ ਪਹਿਲਾਂ ਤੇ, ਟਾਈਮ ਨਾਲ ਆਏ ਜੀ ਅੱਜ। ਤੇ ਘਰ ਆਣ ਕੇ ਹੋਈਏ ਤਿਆਰ ਸ਼ਿਆਰ, ਕਰੀਏ ਫਿਰ ਸੇਵਾ ਪਿੰਡ। ਜਿੱਦਾਂ ਕਿ ਅੱਜ ਤੁਹਾਨੂੰ ਪਤਾ ਸਮਾਗਮ ਆ। ਦੀਵਾਨ ਹਾਲ ਚ ਹੁੰਦੀਆਂ ਬਈ ਤਿਆਰੀਆਂ ਸਟਾਰਟ, ਸ਼ਾਮੀ ਸਮਾਗਮ ਆ, 6 ਵਜੇ ਸਟਾਰਟ ਹੋ ਜਾਣਾ। ਜਰੂਰ ਪਹੁੰਚਿਓ ਜਿੰਨੀ ਵੀ ਸੰਗਤ ਦੇਖਣ ਦੀ ਨਾ ਵੀਡੀਓ। ਲਾ ਕੇ ਆ ਗਏ ਬਈ, ਹੁਣ ਮੁੰਡਾ ਲੈਣ ਲੱਗਾ ਪਨੀਰ, ਡਾਈਟ ਪੂਰੀ ਕਰਨ ਲੱਗਾ ਆਪਣੀ। ਓਟਸ ਵੀ ਖਾਂਦਾ ਹੈ, ਪੀਨਟ ਬਟਰ ਵੀ ਖਾਂਦਾ ਹੈ ਬ੍ਰੈਡਾਂ ਨਾਲ। ਤੇ ਬਾਈ ਬਹੁਤ ਦਿਨਾਂ ਬਾਅਦ ਕੀਤਾ ਮੈਂ ਵਲੌਗ ਸਟਾਰਟ, ਤੇ ਵਿੱਚ ਵਿੱਚ ਇਹ ਹੁੰਦਾ ਕਿ ਰਹਿਣ ਦੀਏ, ਬਣਾਈਏ ਨਾ, ਹਨਾ, ਘੋਲ ਜੀ ਮਤਲਬ ਕਰ ਛੱਡਦਾ ਆਪਣੇ ਆਪ 'ਚ, ਪਰ ਨਹੀਂ, ਫਿਰ ਵੀ ਬਣਾਇਆ ਕਰਨੇ ਆ, ਲੱਗੇ ਰਹਿਣਾ। ਤੇ ਜਿਮ ਲਾ ਕੇ ਆਇਆ ਸੀ ਮੈਂ ਘਰੇ ਹੁਣੇ, ਚੱਲਦੇ ਆਂ ਬਈ ਮੋੜ ਤੇ। ਇੱਕੋ ਇੱਕ ਚੌਂਕ ਆਪਣਾ ਜਿੱਥੇ ਰੌਣਕ ਮੇਲਾ ਲੱਗਾ ਰਹਿੰਦਾ। ਇੱਧਰ ਹੁੰਦੀ ਬਈ ਸਮਾਗਮ ਦੀ ਤਿਆਰੀ, ਸ਼ਾਮਾਂ ਨੂੰ ਸਮਾਗਮ ਆਪਣੇ।
ਹਾਂ, ਚਾਰ ਪੰਜ ਜਣੇ ਚੱਲ ਜਾਓ, ਬਹੁਤ ਉੱਥੇ। ਇੱਕ ਇੱਕ ਪੰਡ ਲਾ। ਉਹ ਚਾਰ 10 ਤੇ ਪੰਡਾਂ ਲਿਆਉਣੀ, ਇੰਨੇ ਬੰਦੇ ਕਰ, ਚਾਰ ਪੰਜ ਚੱਲ ਜਾਓ। ਮੈਂ ਵਾ। ਅੱਛਾ, ਪ੍ਰਧਾਨ ਤੈਨੂੰ ਕਹਿਣ ਡਏ ਹੋ। ਥੋੜਾ ਜਿਹਾ ਬੜੇ ਇੰਨੇ ਬੰਦੇ।
ਮੈਂ ਮੋਪੜ ਤੇ ਚੱਲ ਜਾਣਾ।
ਜਾ ਚੱਲ ਜਾ।
ਦੋ ਤੇ ਰੱਖ ਲਈ।
ਵੀ ਹੁਣ ਇਹ ਪਰਾਲੀ ਲੈਣ, ਪਰਾਲੀ ਕਿ ਖੋਰੀ? ਪਰਾਲੀ ਲੈਣ ਚੱਲੇ ਆਂ। ਆਜੋ, ਆਜੋ। ਆਹ ਨਜ਼ਾਰਾ ਹੀ ਬਈ ਪਿੰਡ ਦਾ ਤੇ। ਗੋਲੂ ਦੀ ਗੱਡੀ। ਹਾਂਜੀ।
ਆਇਓ। ਉਹ ਆਡੀ।
ਹਾਂ।
ਬੈਕ ਕਰਦੀ ਹੁਣ, ਸਹੀ ਸਹੀ।
ਕਰਦੇ ਚਲੋ ਨਹੀਂ ਤੇ।
ਦੱਸ ਤੇ ਅਸੀਂ ਖੜੀ ਆ।
ਆ ਦੇਖ ਹੀ ਲੈਣੀ ਵੀਡੀਓ। ਜਾਂ ਤੇ ਭੈਣੀ ਚੌਂਕ ਚਲਾ ਦਈਏ। ਬੜਾ ਹੈਵੀ ਬਾਈ ਆਪਣਾ ਤੇ ਮੋੜਾਂ ਤੋਂ ਮਾਰ ਖਾਣ ਦਿਆ।
ਮੈਂ ਕਿਹੜਾ ਨੁਕਸਾਨ ਕਰ ਦਿਓ ਨਾ, ਕਹਾ ਭਾਵੇਂ ਹੌਲੀ ਚਲਾ।
ਡਾਈ ਦੀ ਆਉਂਦੇ ਆ।
ਗੁਰਦੁਆਰੇ ਦੇ ਖਾਤੇ 'ਚ ਕਿਹੜਾ ਸਭ। ਦੁਕਾਨੇ ਲਾ ਦੇ ਅੰਦਰ।
ਅੰਦਰ ਲਾ ਦੇ।
ਖੜ ਜਾ, ਖੜ ਜਾ, ਲੰਘ ਲੈਣ ਦੇ ਕਾਰਾਂ ਤੋਂ।
ਓਹੋ। ਆ ਪਤਾ ਨੀ ਕਿੰਨੀ ਸ਼ੇਅਰ ਕਰੀ ਜਾਂਦਾ।
ਸਕੂਲ ਆਪਣੇ ਪਿੰਡ ਦਾ ਸਰਕਾਰੀ। ਉਹ ਬੱਚੇ ਦੇਖਣ ਦੇ। ਗਲੀ 'ਚ ਵਾੜ ਦੋ ਕਹਿੰਦਾ, ਟਰਾਲੀ ਇੱਥੇ ਲੱਗੀ ਰਹਿਣ ਦੋ। ਆ ਬਾਈ ਚੇਂਜ ਗੁਰਜੀਤ, ਪਹਿਲਾਂ ਨਾਰਮਲ ਡਰਾਈਵਰ ਸੀਗਾ, ਹੁਣ ਡਰਾਈਵਰ ਚੇਂਜ ਕੀਤਾ, ਹੈਵੀ ਡਰਾਈਵਰ, ਬੜਾ ਪੁਰਾਣਾ ਵਾ, ਚਲਾਉਂਦਾ ਟਰੈਕਟਰ ਇਹ। ਚਲਾ ਲੈਣਾ ਉਹਨੇ, ਕੱਢ ਦੇਣਾ। ਜਾਣ ਦੇ, ਜਾਣ ਦੇ, ਜਾਣ ਦੇ। ਪਰ ਬਾਈ ਆਪਣਾ ਲੈ ਕੇ ਆਇਆ ਟਰੈਕਟਰ ਹੁਣ। ਪਹਿਲਾਂ ਹਲਕਾ ਸੀ ਥੋੜਾ ਡਰਾਈਵਰ, ਕਹਿੰਦਾ ਇੱਥੋਂ ਹੀ ਕੱਢਣਾ ਹੁਣ, ਹੁਣ ਨਹੀਂ ਪਿੱਛੇ ਘੁਮਾਉਣਾ। ਗੋਪੀ ਡਾਊਨ। ਤਿੰਨ ਤਿੰਨ ਪਜਾਮੇ ਪਾ ਕੇ ਬੈਠਾ ਗੋਪੀ। ਚਲੋ ਨਾ ਤਾਂ ਕਹੀਏ ਫਿਰ। Welcome gate ਬਣਦਾ ਬਾਈ ਇੱਧਰ ਤੇ।
ਇੰਨੀ ਪਰਾਲੀ ਉਹਨੇ ਕੱਲੇ।
ਤੇਰੇ ਮੁੰਡੇ ਨੇ ਤੇ ਏਦਾਂ ਉਹ ਸਿਖਰਾਂ ਤੇ ਚਾੜ੍ਹਿਆ। ਉਹ ਦੂਜਾ ਵਾ ਨਾ।
ਨਾ ਨਾ, ਏਦਾਂ ਰਹਿਣ ਦੋ।
ਹੈਂ।
ਏਦਾਂ ਇੱਕ ਜਾਣਾ, ਬਹਿ ਕੇ ਉੱਥੇ ਲੰਗਰ ਖਾਊ।
ਹਾਂ, ਆ ਜਾ। ਭਰਾ ਤੇਰਾ ਮਿਸ ਕਰਨ ਡਿਆ ਬਾਹਰ ਹੀ ਚੀਜ਼ਾਂ।
ਉਹ ਰੋਜ਼ ਹੀ ਜਾਂਦੇ ਆ।
ਜਿਮ ਲਵਰ ਆ ਮੁੰਡਾ ਸਾਡਾ, ਵੱਡਾ ਮਾਨ ਸਨਮਾਨ ਕਰਵਾਉਣਾ ਆਪਾਂ ਅੱਜ।
ਹਾਂ।
ਕੈਮਰਾ ਲੈ ਕੇ ਦੇਣਾ, ਕੈਮਰਾ ਲੈ ਕੇ ਜਾਣਾ।
ਚਾਚੇ ਨੇ ਬਣਾਇਆ ਪੇਜ। ਵਾਲੇ ਬਈ ਆਹ ਚੀਜ਼ਾਂ ਬੜੀਆਂ ਮਿਸ ਕਰਦੇ, ਜਿੱਦਾਂ ਪਿੰਡ ਸਮਾਗਮ ਹੋਣਾ ਹੈ, ਮੇਲਾ ਹੋਣਾ ਹੈ, ਅਨੰਦਪੁਰ ਦੇ ਮੇਲੇ ਤੇ ਜਾਣਾ, ਟਰਾਲੀਆਂ ਜਾਣੀਆਂ ਕਿਤੇ ਵੀ, ਇਹ ਚੀਜ਼ਾਂ ਨਾ ਬਾਹਰਲੇ ਬਹੁਤ ਮਿਸ ਕਰਦੇ। ਤੇ ਆਪਣਾ ਭਰਾ ਹਰਮਨ ਬਾਹਰ, ਉਹ ਵੀ ਕਰਨ ਡਿਆ ਵੀਡੀਓ ਕਾਲ, ਥੋੜਾ ਜਿਹਾ ਇਮੋਸ਼ਨਲ ਹੋ ਗਿਆ ਸੀਗਾ। ਸਿੰਘ ਆ ਗਿਆ ਇੱਧਰ।
ਚੱਲ ਮੈਂ ਲੈ ਕੇ ਆਉਣਾ, ਓਏ ਇਹ ਲੈਣਾ ਚਾਹੀਦਾ ਕੋਈ। ਜਲਦੀ ਆ, ਭੁੱਖ ਬਹੁਤ ਲੱਗੀ ਆ।
ਓਏ ਆ ਚੱਕ। ਆ ਪੇਟੀ ਫੜ। ਆ ਪੇਟੀ ਚੱਕ, ਆ ਕਰੀਏ। ਕਰ ਲਾ ਸਾਰੇ ਹੱਥੀਂ ਕੋ ਪਾਣੇ ਤਿੰਨ ਬੰਨੇ ਤੂੰ।
ਟਰਾਲੀ ਵੀ ਲੱਦ ਕੇ ਲੈ।
ਪਾਣੇ ਤਿੰਨ ਬੰਨੇ।
ਤੇ ਮੈਂ ਹੋ ਗਿਆ ਨਹਾ ਧੋ ਕੇ ਤਿਆਰ ਤੇ ਹੁਣ ਚੱਲਾਂ ਆ ਜੀ ਭੈਣੀ। ਵਾਲ ਵਾਹੇ ਨਹੀਂ, ਏਦਾਂ ਹੀ ਸਿਰਮ ਜਿਹਾ ਲਾ ਲਿਆ ਮਾੜੇ ਮਾੜੇ ਬਾਹਾਂ ਤੇ। ਭੈਣੀ ਇੱਕ ਦੋ ਕੰਮ ਨਿਬੇੜੀਏ। ਹੋ ਗਿਆ ਨਹਾ ਧੋ ਕੇ ਤਿਆਰ ਤੇ ਹੁਣ ਚੱਲਣਾ ਮੈਂ ਭੈਣੀ, ਇੱਕ ਅੱਧਾ ਕੰਮ ਆ ਜਿਹੜਾ ਉਹ ਨਿਬੇੜ ਲਈਏ, ਫਿਰ ਪਿੰਡ ਹੀ ਅੱਜ ਸਾਰਾ ਦਿਨ। ਬਾਈ ਮੈਂ ਤੇ ਗੋਪੀ ਚੱਲੇ ਹੁਣ ਤੇ ਇਹਨੂੰ ਲੈ ਕੇ ਆਇਆ ਹੁਣ। ਬਾਕੀ ਦੇ ਆ ਸੇਵਾ ਕਰਨ ਮੁੰਡੇ। ਬਸ ਅਸੀਂ ਵੀ ਹੁਣ ਉਧਰ ਹੀ ਆਉਣਾ ਸਿੱਧਾ ਦੀਵਾਨ ਹਾਲ 'ਚ ਆਉਣ ਜਾਣ ਕਰਨੀ ਏ। ਜਿਹੜਾ ਤਾਂ ਬਾਈ ਆਪਣਾ ਕੰਮ ਹੀ ਨਾ ਉਹ ਨਿਬੇੜ ਲਿਆ ਅਸੀਂ। ਆਹ ਫੜਿਆ ਪਿੱਛੇ ਲਫਾਫਾ ਤੇ ਉੱਥੇ ਮੈਂ ਨਹੀਂ ਵੀਡੀਓ ਸ਼ੂਟ ਕੀਤੀ। ਚਲੋ ਹੁਣ ਚੱਲਦੇ ਸਿੱਧੇ ਹੀ ਪਿੰਡ ਜਾਣਾ ਬਾਈ। ਪਹਿਲਾਂ ਤਾਂ ਪੀਏ ਜੂਸ, ਚੱਕ ਸ਼ਰੀਫੋਂ ਪੀਂਦੇ, ਫਿਰ ਚੱਲਦੇ ਪਿੰਡ। ਤੇ ਖਾਈਏ ਬਈ ਹੁਣ ਤੇ ਫੇਰ ਪੀਂਦੇ ਜੂਸ ਅੱਗੇ। ਪੇਜ ਕਰ ਲਓ ਸਬਸਕ੍ਰਾਈਬ, ਵੀਡੀਓ ਕਰ ਦਿਓ ਲਾਈਕ। ਪੀਓ ਬਾਈ, ਲਾਈਫ ਕਰੋ ਚਿੱਲ, ਹੈਂ, ਨਜ਼ਾਰੇ ਲਵੋ ਜ਼ਿੰਦਗੀ ਦੇ। ਪਤਾ ਬਾਈ ਲਾਈਫ ਦਾ, ਖਾ ਪੀ ਜੋ ਜੋ ਦਿਲ ਕਰਦਾ ਹੈ, ਨਜ਼ਾਰੇ ਲਵੋ, ਬਾਕੀ ਟੈਨਸ਼ਨ ਨਾ ਲਵੋ ਕਿਸੇ ਦੀ ਵੀ। ਦੰਦੀਆਂ ਕੱਢਦਾ ਹਰਾਮਜ਼ਾਦਾ। ਉਹ ਕੀ ਕਹਿੰਦੀ ਰੀਲਾਂ ਵਾਲੀ ਬੀਬੀ, ਹਰਾਮਜ਼ਾਦਾ ਦੰਦੀਆਂ ਕੱਢਦਾ। ਮੁੰਡੇ ਨੇ ਪਹਿਲਾਂ ਬੂਟ ਲਏ ਸੀ, ਉਹ ਆਏ ਸੀ ਛੋਟੇ, ਤੇ ਹੁਣ ਫੇਰ ਆਇਆ ਮੁੰਡਾ ਵਾਪਸ ਕਰਨ। ਦੇਖੋ ਬਾਈ ਬਚਪਨ, ਨਿਆਣੇ ਇੰਜੋਏ ਕਰਦੇ ਬਚਪਨ। ਲੰਗਰ ਬਣ ਗਿਆ। ਪਿੰਡ ਬਾਈ ਆਪਣੇ ਇੱਧਰ ਮਾਰਕੀਟ ਲੱਗੀ ਪਈ ਅੱਜ ਖਿਡੌਣਿਆਂ ਦੀ, ਉਧਰ ਦੇਖਿਓ। ਕਿੱਥੇ ਗਏ?
ਸਾਡੇ ਨਗਰ ਦੇ ਵਿੱਚ ਪਹੁੰਚ ਚੁੱਕੇ ਨੇ। ਮੈਂ ਸੰਗਤਾਂ ਨੂੰ ਬੇਨਤੀ ਕਰਾਂਗਾ, ਬਿਨਾਂ ਕਿਸੇ ਦੇਰੀ ਦੇ ਪੰਡਾਲ ਦੇ ਵਿੱਚ ਆ ਕੇ ਬੈਠਣ ਦੀ ਕਿਰਪਾਲਤਾ ਕਰੋ। ਹੋ ਰਹੇ ਮਹਾਨ ਗੁਰਮਤਿ ਸਮਾਗਮ ਦੇ ਵਿੱਚ ਹਾਜ਼ਰੀਆਂ ਭਰ ਕੇ ਆਪਣੇ ਆਪਣੇ ਜੋੜੇ ਜਮ੍ਹਾਂ ਕਰਵਾ ਕੇ ਗੁਰੂ ਕਾ ਲੰਗਰ ਛਕੋ ਔਰ ਬਾਅਦ ਦੇ ਵਿੱਚ ਪੰਡਾਲ ਦੇ ਵਿੱਚ ਬੈਠ ਕੇ ਗੁਰਬਾਣੀ ਸਰਵਣ ਕਰਕੇ ਆਪਣੇ ਜੀਵਨ ਨੂੰ ਸਫਲਾ ਕਰੋ। ਫਿਰ ਦੁਬਾਰਾ ਨਗਰ ਦੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ।
ਭਾਜੀ, ਸਾਡਾ ਦਿਲ ਤੋੜਤਾ ਇਹਨਾਂ ਨੇ, ਸਾਡੇ ਸ਼ਬਦ ਨਹੀਂ ਬੋਲਣ ਦਿੱਤੇ।
ਸਭ
ਇਹਨਾਂ ਦੇ ਦਿਲ।
ਵਡਿਆਈ ਕੋਈ ਨਾਉ ਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਅੱਗੇ ਅਰਦਾਸ।
ਆ ਗਿਆ ਵੀ ਕਰਨ ਵੀ ਤਿਆਰ ਸ਼ਿਆਰ ਹੋ ਗਏ। ਪੱਗਾਂ ਸੇਮ ਬੰਨੀਆਂ ਲਵੈਂਡਰ।
ਇਹ ਦੁਕਾਨਾਂ ਖੁੱਲੀਆਂ ਹੋਣੀਆਂ ਵਾ, ਉਹਨਾਂ ਨੂੰ ਫੜ ਲੈਣੇ ਸੀ ਆਪਣਾ ਕੀ ਨਾਮ ਆ।
ਉਧਰ ਕੀ ਬੱਲੇ ਜੀਓ ਮੋਦੀ। ਇਹ ਵੀ ਮੁੰਡਾ ਲੈ ਵਲੋਗ ਤੇ।
ਆਹ ਕੋ ਦੀਦੀ, ਨਿੱਕਾ ਕਿੱਥੇ? ਉਹਨੂੰ ਵੀ ਲੈ ਗਿਆ ਇੱਥੇ। ਪੀਣਾ ਦੁੱਧ? ਮੈਚਿੰਗ ਜੋੜੀ। ਹਾਂਜੀ, ਤਾਂ ਅਸੀਂ ਹੁਣ ਚੱਲੇ ਆ ਰਾਇਨ ਭਾਈ ਹੁੰਦੇ ਘਰੇ। ਉਧਰ ਬਾਬਿਆਂ ਦੀ ਰੋਟੀ ਕੀਤੀ ਸੀ, ਸੇਵਾ ਕਰ ਰਹੀ ਉਧਰੋਂ ਵੀ ਥੋੜੀ ਬਹੁਤ। ਬਾਕੀ ਤਾਂ ਉੱਥੇ ਲੱਗੇ ਲੰਗ ਦੀਵਾਨ ਅੱਜ ਸਾਰੇ। ਨਾਲੇ ਭਾਂਡੇ ਲਿਆਉਣੇ ਸੀ ਉਧਰ। ਮੇਨ ਗੱਲ ਆ ਕਿ ਥੋੜੇ ਬਹੁਤੇ ਬਰਤਨ ਉਧਰ ਪਏ ਸੀ ਗੁਰਦੁਆਰੇ ਦੇ। ਸ਼ੇਰਪੁਰੀ ਜੰਗਲ 'ਚ ਯਾਰ ਸਾਡੇ ਲੰਗਰ 'ਚ। ਸਾਡੇ ਤੋਂ ਪਹਿਲਾਂ ਇੱਥੇ।
ਰੌਲਾ ਨਹੀਂ ਭਾਈ।
ਨਿਆਣਿਆਂ ਨੂੰ ਇਹੀ ਹੁੰਦਾ ਕੁਲਚੇ ਖਾ ਲਈਏ। ਉਧਰ ਨਿੱਕੇ ਨਿਆਣੇ ਲੱਗੇ ਵੀ ਉਹ ਵਾਲਾ ਪੰਚਿੰਗ ਜੰਪਿੰਗ ਕਰਨ।
ਆਏ ਹੋਏ ਸੱਚੇ ਪਾਤਸ਼ਾਹ ਇਤਿਹਾਸ ਸਰਵਣ ਕਰੀਏ। ਧੰਨ ਧੰਨ ਗੁਰੂ
ਮੁਸ਼ਕਲ ਨਾਲ ਅੰਗਰੇਜ਼ਾਂ ਦੀ ਜ਼ੁਬਾਨ ਸਿੱਖੀ, ਲਾਇਕ ਪ੍ਰੋਫੈਸਰ ਸਿਖਾ ਗਏ ਐਸੀ ਰਾਈਟਰੀ। ਬਾਪੂ ਜੀ ਤੇ ਮਿਹਰ ਕਰੋ, ਆਪਣਾ ਸਮਝ ਬੱਚਾ, ਆਪ ਨਵੀਂ ਰਚਨੀ ਪੰਜਾਬੀ ਦੀ ਪੁਆਏ।
ਇਹ ਨਾ ਹੋਵੇ ਮੈਂ ਆਪਣੇ ਪੈਰਾਂ ਦੇ ਵਿੱਚ ਲੱਗਿਆ ਤੇਜ਼ ਧਾਰ ਹਥਿਆਰ ਬਰਦਾਸ਼ਤ ਕਰ ਲਵਾਂ।
ਦੇ ਘਰਾਂ ਦੇ ਵਿੱਚ ਇਹਨੂੰ ਕਦੇ ਸ਼ਹੀਦ ਭਾਈ ਨਿਰਮਲ ਸਿੰਘ ਚੋਹਲਾ ਸਾਹਿਬ ਜੀ ਹੋਣਾਂ ਨੇ ਗਾਇਆ, ਜਿਨ੍ਹਾਂ ਨੂੰ ਪੰਜਾਬ ਦੀ ਗੁੱਜਰ ਪੁਲਿਸ ਨੇ ਜੀਭ ਵੱਢ ਕੇ ਸ਼ਹੀਦ ਕਰ ਦਿੱਤਾ। ਉਹਨਾਂ ਦੇ ਮਨ ਦੇ ਵਿੱਚ ਭੁਲੇਖਾ ਸੀ, ਕਹਿੰਦੇ ਜਾਗੋ ਬੰਦ ਹੋ ਜੂ, ਪਰ ਜਾਗੋ ਨਹੀਂ ਬੰਦ ਹੋ ਸਕਦੀ। ਜੇ ਪੰਥ ਦੇ ਵੈਰੀ ਜੰਮਣੇ ਬੰਦ ਨਾ ਹੋਏ ਤੇ ਜਾਗੋ ਕਿਵੇਂ ਬੰਦ ਹੋ ਜੂ? ਜਾਗੋ ਥੋੜੇ ਜਿਹੇ ਦਿਨ ਪਹਿਲਾਂ ਪਟਿਆਲੇ ਜੇਲ੍ਹ ਦੇ ਵਿੱਚ ਗੇੜਾ ਕੱਢ ਗਈ। ਉੱਥੇ ਇੱਕ ਦੁਸ਼ਟ ਸੂਬਾ ਸਰਹੰਦ ਤੇ ਉਹਨੂੰ ਧੁਰ ਦੀ ਟਿਕਟ ਕਟਾ ਗਈ। ਇਸ ਜਾਗੋ ਨੇ ਪਹਿਲਾਂ ਵੀ ਸਰਕਾਰ ਦੇ ਕਾਲਜ 'ਚ ਹੌਲ ਪਾਏ ਤੇ ਹੁਣ ਵੀ ਪਾਏ। ਕਿਉਂ? ਆਓ ਜਾਗੋ ਸੁਣੀਏ। ਸੁਣਿਓ ਨਾਲ ਧਿਆਨ ਦੇ ਜਾਗੋ ਦੇ ਬੋਲ। ਫੜ ਮਗਰ ਬਿਠਾਈਆ। ਉਹ ਜਾਗੋ ਨੇ ਸੀ ਜਨਮ ਲੈ ਲਿਆ ਹੱਕ ਲੈਣ ਲਈ ਸਾਰੇ। ਜਾਗੋ ਨੇ ਸੀ ਜਨਮ ਲੈ ਲਿਆ ਹੱਕ ਲੈਣ ਲਈ ਸਾਰੇ। ਉਹ ਗੱਜ ਕੇ ਕਿਹਾ ਸਰਕਾਰ ਨੂੰ, ਹੁਣ ਨਹੀਂ ਚੱਲਣੇ ਝੂਠੇ ਲਾਰੇ। ਗੱਜ ਕੇ ਕਿਹਾ ਸਰਕਾਰ ਨੂੰ, ਹੁਣ ਨਹੀਂ ਚੱਲਣੇ ਝੂਠੇ ਲਾਰੇ। ਕੌਮ ਦੇ ਆਗੂਆਂ ਧਰਮ ਤੇ ਆ ਗਿਆ, ਕੌਮ ਦੇ ਆਗੂਆਂ ਧਰਮ ਤੇ ਆ ਗਿਆ, ਕੁਰਸੀ ਮੁੱਖ ਬਣਾਈ ਆ ਬਈ ਹੁਣ ਜਾਗੋ ਆਈ ਆ। ਕਿੱਧਰੋਂ ਆਈ ਆ? ਭਿੰਡਰਾਂ ਵਾਲਿਆਂ ਸੰਤਾਂ ਨੇ ਤਿਆਰ ਕਰਕੇ ਘਲਾਈ ਆ। ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈ।
ਵਾਹਿਗੁਰੂ ਜੀ ਕੀ ਫਤਿਹ।
ਚਲੋ ਠੀਕ ਆ। ਖਿੱਚੋ, ਖਿੱਚੋ, ਜਿੰਨੇ ਖਿੱਚਣੀ ਖਿੱਚੋ। ਠੀਕ ਹੈ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨਿਓ। ਜੋ ਪ੍ਰਭ ਕੋ ਮਿਲਬੋ ਚਾਹੈ, ਰਾਜ ਕਰੇਗਾ ਖਾਲਸਾ। ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ। ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ। ਚੜ੍ਹੇ ਸੋ ਉਤਰੇ ਪਾਰ। ਜੋ ਸਰਧਾ ਕਰ ਸੇਵੰਦੇ। ਵਾਹਿਗੁਰੂ ਪਾਰ ਉਤਾਰਨਹਾਰ। ਠਿਕਰ ਪੁਰ।
ਸਤਿ ਸ੍ਰੀ ਅਕਾਲ।
ਸਰਦਾਰ ਬਲਕਾਰ ਸਿੰਘ ਜੀ ਜੇਈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਰ ਬਾਰ ਨਹੀਂ ਅਨਾਉਂਸ ਕਰਨੇ ਅਸੀਂ। ਆ ਜਾਓ, ਮਹਾਂਪੁਰਖਾਂ ਨੇ ਵੀ ਸੇਵਾ ਕੀਤੀ। ਆ ਜਾਓ, ਛੋਟੇ ਬੱਚੇ, ਮੈਨੂੰ ਨਾਂ ਨਹੀਂ ਯਾਦ, ਪਰ ਸੇਵਾ ਬੜੀ ਕੀਤੀ ਹੈ। ਆ ਜਾਓ, ਆ ਕੇ ਆਪਣਾ ਬਣਦਾ ਮਾਨ ਸਨਮਾਨ ਲੈ ਲਓ।
ਉੱਠੋ।
ਬੋਲੇ ਸੋ ਨਿਹਾਲ। ਧੰਨ ਕਰਕੇ ਸੇਵਾ ਕੀਤੀ ਹੈ। ਜਿਸ ਇਸ ਦਾ ਵਿਸ਼ੇਸ਼ ਧੰਨਵਾਦ। ਬਾਹਰ ਬੈਠੇ ਜਿਹੜੇ ਇਸ ਸਮਾਗਮ ਨੂੰ ਦੇਖ ਵੀ ਰਹੇ ਨੇ। ਨੌਜਵਾਨੋ ਨਾਲ ਹੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਨੌਜਵਾਨਾਂ ਨੂੰ ਬੇਨਤੀ, ਇੱਧਰ ਚਲੋ, ਸਤਿਗੁਰੂ ਦੇ ਸਰੂਪ ਦੇ ਨਾਲ ਆਓ ਸਾਰੇ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਮਾਗਮ ਹੋ ਗਿਆ ਤੇ ਹੁਣ ਦੇ ਸਾਰੇ ਸਮਾਨ ਸਮੇਟਣ, ਤੇ ਕੱਲ੍ਹ ਤੋਂ ਫੇਰ ਇਹ ਥਾਂ ਨਾ ਸੁੰਨੀ ਪੈ ਜਾਣੀ ਦੀਵਾਨ ਹਾਲ ਵਾਲੀ ਸਾਈਡ ਤੋਂ। ਬਾਹਰ ਵਾਲੇ ਬੜੇ ਮਿਸ ਕਰਨ ਦੇ ਇਹ ਚੀਜ਼ਾਂ। ਇੱਧਰ ਜੋੜਾ ਘਰ ਹੀਗਾ ਤੇ ਸਾਈਡ ਤੇ ਲੰਗਰ ਹਾਲ। ਇੱਧਰ ਲੰਗਰ ਹਾਲ ਹੀ।
ਚਲੋ ਨਾ ਖੜਨ ਨੂੰ ਕੀ ਹੈ, ਉਦਾਂ ਨਹੀਂ ਇੰਨਾ।
ਚਲੋ ਮਿਲਦੇ ਆ ਨੈਕਸਟ ਵੀਡੀਓ ਦੇ ਨਾਲ। ਬਾਏ ਬਾਏ ਸਾਰਿਆਂ ਨੂੰ। ਵੀਡੀਓ ਕਰ ਦਿਓ ਸ਼ੇਅਰ, ਚੈਨਲ ਕਰ ਲਓ ਸਬਸਕ੍ਰਾਈਬ।